ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਆਪਣੇ ਚੈਨਲ
Harry Pari vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੱਚੀ ਯਾਰ ਤੁਸੀਂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਅਸੀਂ ਦੋਵੇਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਕਿ ਤੁਸੀਂ ਸਾਨੂੰ ਇੰਨਾ ਜ਼ਿਆਦਾ ਨੈਗੇਟਿਵ ਨਹੀਂ ਹੋਣ ਦਿੱਤਾ।
ਹਾਂਜੀ।
ਤੇ ਥੋੜ੍ਹਾ ਜਿਹਾ ਫੀਲ ਹੁੰਦਾ, ਆਪਾਂ ਵਧੀਆ ਕੰਟੈਂਟ ਬਣਾਉਂਦੇ ਹਾਂ ਤੇ ਲੋਕ ਇੱਦਾਂ ਨੈਗੇਟਿਵ ਇੱਕ ਅੱਧਾ ਕਹਿ ਜਾਂਦਾ ਤਾਂ ਥੋੜ੍ਹਾ ਜਿਹਾ ਫੀਲ ਹੁੰਦਾ। ਤੇ ਸੋ ਮੈਨੂੰ ਵਧੀਆ ਲੱਗਦਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਨਾਲ ਵਲੌਗ ਪਾ ਕੇ। ਤੇ ਬਾਕੀ ਪਰੀ ਹਨਾ,
ਹਾਂਜੀ, ਅਸੀਂ ਸੋਚਿਆ ਸੀ ਕਿ ਹੁਣ ਵਲੋਗ ਨਹੀਂ ਅਪਲੋਡ ਕਰਾਂਗੇ ਕਿਉਂਕਿ ਕਈ ਐਵੇਂ ਗਲਤ ਬੋਲ ਦਿੰਦੇ, ਗਲਤ ਕਮੈਂਟ ਕਰ ਦਿੰਦੇ।
ਹੂੰ ਕੁਛ ਨੈਗੇਟਿਵ ਵੀ ਬੋਲੇ ਸੀ।
ਤੇ ਹਾਂਜੀ, ਤੇ ਫਿਰ ਬਹੁਤ ਜਾਣਿਆਂ ਨੇ ਇੱਦਾਂ ਕਿਹਾ, ਪਿਆਰ ਦੇਖ ਕੇ ਉਹਨਾਂ ਸਭ ਦਾ, ਫਿਰ ਇਸ ਕਰਕੇ ਤੁਹਾਡੇ ਲਈ ਅਸੀਂ ਅੱਜ ਤੋਂ ਵਲੋਗ ਫੇਰ ਸ਼ੁਰੂ ਕਰਤੇ ਆ।
ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਦੋਸਤੋ?
ਹਾਂਜੀ।
ਤੁਸੀਂ ਯਾਰ ਸੱਚੀ ਸਹੁੰ ਦਿੱਤੀ ਕਈ ਜਣਿਆਂ ਨੇ ਵੀ।
ਹਾਂਜੀ, ਬਾਕੀ ਕੁਛ ਕੁ ਜਾਣਿਆਂ ਦੇ ਅਸੀਂ ਨਾਮ ਵੀ ਬੋਲ ਦਾਂਗੇ।
ਚੱਲ ਪਰੀ ਆਪਾਂ ਨਾਮ ਬੋਲਦੇ ਆਂ, ਰੁਕ ਜਾ। ਪਹਿਲਾਂ ਤਾਂ ਅੰਨੂ ਇਨਸਾ ਹਨਾ ਦੀਦੀ ਨੇ ਕਮੈਂਟ ਕੀਤਾ, ਵੀਰੇ ਪਲੀਜ਼ ਵਲੋਗ ਪਾ ਦਿਓ ਪਲੀਜ਼ ਵੀਰੇ, ਅੱਜ ਮਨ ਨਹੀਂ ਲੱਗ ਰਿਹਾ। ਤੇ ਇੱਕ ਭੈਣ ਕਹਿੰਦੀ ਮੈਂ ਤਾਂ ਰੋਟੀ ਨਹੀਂ ਮੈਨੂੰ ਚੰਗੀ ਲੱਗੀ ਜਦੋਂ ਤੁਹਾਡਾ ਵਲੋਗ ਦੇਖਿਆ ਹਨਾ। ਤੇ ਭਾਜੀ ਪਾਓ ਵਲੋਗ ਪਲੀਜ਼ ਯਾਰ, ਬਹੁਤ ਗੱਲ ਗਲਤ ਗੱਲ ਹੈ ਤੁਹਾਡੀ, ਅਸੀਂ ਤਾਂ ਤੁਹਾਨੂੰ ਪਿਆਰ ਕਰਦੇ ਹਾਂ, ਤੁਸੀਂ ਸਾਡੇ ਲਈ ਵੀ ਇੰਨਾ ਵੀ ਨਹੀਂ ਕਰ ਸਕਦੇ, ਤੁਹਾਨੂੰ ਕਦੋਂ ਦੇ ਸਪੋਰਟ ਕਰਦੇ ਹਾਂ ਯਾਰ, ਬਹੁਤ ਸੋਹਣੀ ਗੱਲ ਹੈ।
ਹਾਂਜੀ।
ਤੁਹਾਨੂੰ ਮੇਰੀ ਸਹੁੰ ਲੱਗੂਗੀ, ਬੰਦ ਨਾ ਕਰੋ। ਤਰਸੇਮ ਸਿੰਘ, ਤਰਸੇਮ ਸਿੰਘ, ਅੱਛਾ ਜੀ। ਤੇ ਮੈਂ ਜਦੋਂ ਦਾ ਸੁਣਿਆ ਕਿ ਲਾਸਟ ਵਲੋਗ ਹੈ, ਮੈਂ ਤਾਂ ਰੋਟੀ ਹੀ ਰੱਖ ਦਿੱਤੀ। ਤੇ ਤਰਸੇਮ ਸਿੰਘ ਜੀ ਇਹ, ਤੇ ਤੁਸੀਂ ਵੀਰੇ ਸਾਨੂੰ ਖੁਸ਼ ਨਹੀਂ ਕੀਤਾ, ਅਸੀਂ ਤੁਹਾਡੇ ਲਈ ਵੀਰੇ ਇੰਨਾ ਕੁਛ ਕਰਦੇ ਹਾਂ, ਤੁਸੀਂ ਵਲੋਗ ਨਹੀਂ ਪਾ ਸਕਦੇ ਸਾਡੇ ਲਈ, ਅਸੀਂ ਤੁਹਾਨੂੰ ਰੋਜ਼ ਵੇਖਦੇ ਹਾਂ ਸੱਚੀ ਯਾਰ। ਬਾਈ ਜੀ ਵੀਡੀਓ ਬੰਦ ਕਰ ਰਹੇ ਹੋ, ਇਸ ਦਾ ਕੋਈ ਕਾਰਨ ਦੱਸੋ। ਇਹ ਤਾਂ ਕੋਈ ਗੱਲ ਨਹੀਂ ਹੋਈ। ਗੱਲ ਤੁਹਾਨੂੰ ਇਹੀ ਦੱਸ ਦਿੰਦੇ ਵੀਰੇ, ਕੋਈ ਬੰਦਾ ਹੈ ਉਹ ਨੈਗੇਟਿਵ ਕਰ ਰਿਹਾ ਸੀ, ਯਾਨੀ ਕਿ ਕਿਸੇ ਨੇ ਵੀਡੀਓ ਪਾਤੀ ਸਾਡੇ ਤੇ ਹਨਾ, ਤੇ ਉਹ ਕਹਿੰਦਾ ਵੀਰੇ ਵੀ ਚਲੋ ਤੁਸੀਂ ਪੈਸਿਆਂ ਲਈ ਕਰ ਰਹੇ ਹੋ ਜਾਂ ਕੁਛ ਵੀ YouTube ਹਨਾ। ਬਾਈ ਇਹ ਜਿਹਾ ਕੁਛ ਨਹੀਂ ਗਾ ਸਿਸਟਮ, ਅਸੀਂ ਤੁਹਾਡੇ ਪਿਆਰ ਲਈ ਕਰ ਰਹੇ ਹਾਂ। ਮਾੜੀ ਮੋਟੀ ਜਿਹੜੀ ਇਨਕਮ ਆ ਜਾਂਦੀ ਹੈ ਵੀਰੇ, ਇੰਨਾ ਕੁ ਤਾਂ ਅਸੀਂ ਕਿਰਾਇਆ ਪੱਤਾ ਇੰਨਾ ਇੱਧਰ ਉੱਧਰ ਜਾਣ 'ਚ ਹੀ ਲਾ ਦਿੰਦੇ ਹਾਂ ਹਨਾ ਵਲੋਗ ਬਣਾਉਣ ਲਈ। ਬਾਕੀ ਬਾਈ ਜੀ ਇਹੋ ਜਿਹੀ ਕੋਈ ਗੱਲ ਨਹੀਂ ਗੀ, ਕਹਣੀ ਪਰੀ।
ਹਾਂਜੀ, ਸਹੀ ਗੱਲ ਆ।
ਤੇ ਮੈਂ ਕਹਿੰਦਾ ਯਾਰ ਸੱਚੀ ਤੁਸੀਂ ਦਿਲ ਦਿਲ ਖੁਸ਼ ਕਰਤਾ ਯਾਰ, ਤੇ ਇੰਨਾ ਜ਼ਿਆਦਾ ਤੁਸੀਂ ਪਿਆਰ ਕੀਤਾ ਵੀਰੇ, ਸਾਡੇ ਨਾਲ ਮਾੜੀ ਨਾ ਕਰੋ। ਗੀਤ ਗੀਤਾ ਰਾਣੀ, ਤੇ ਤੁਹਾਡੇ ਵਲੋਗ ਬਹੁਤ ਵਧੀਆ ਹੁੰਦੇ ਆ। ਪਰੀ ਦੀਦੀ ਤੁਸੀਂ ਤਾਂ ਵੀਰੇ ਨੂੰ ਸਮਝਾਓ ਵਲੋਗ ਬੰਦ ਨਾ ਕਰਨ। ਪਰੀ ਤੂੰ ਦੱਸ ਦੇ।
ਹਾਂਜੀ, ਹੁਣ ਤੁਹਾਡੇ ਮਤਲਬ ਹੋਰ ਵੀ ਬਹੁਤ ਜਣਿਆਂ ਦੇ ਆਏ ਸੀਗੇ ਕਮੈਂਟ ਮੈਸੇਜ, ਤੇ ਅਸੀਂ ਕੁਛ ਕੁ ਨਾਮ ਲੈ ਲਏ ਆ, ਬਾਕੀ ਸਾਰਿਆਂ ਦੀ ਇੰਨੀ ਸਪੋਰਟ ਐਸੇ ਕਰਕੇ ਹੁਣ ਅਸੀਂ ਵਾਪਸ ਤੋਂ ਆ ਗਏ ਹਾਂ।
ਹਾਂਜੀ, ਤੁਸੀਂ ਆਹ ਦੇਖੋ ਯਾਰ ਦੋਸਤੋ, ਸਾਰੇ ਜਣਿਆਂ ਨੇ ਇੰਨਾ ਜ਼ਿਆਦਾ ਪਿਆਰ ਕੀਤਾ, ਸੱਚੀ ਇੰਨਾ ਜ਼ਿਆਦਾ ਪਿਆਰ ਕੀਤਾ ਯਾਰ।
ਹਾਂਜੀ, ਦੇਖੋ।
ਮੈਂ ਸਭ ਦੇ ਕਮੈਂਟ ਪੜ੍ਹੇ ਤੇ ਥੋੜ੍ਹਾ ਜਿਹਾ ਰਿਪਲਾਈ ਕਰਨ ਨੂੰ ਵੀ ਮਨ ਜਿਹਾ ਨਹੀਂ ਕਰਿਆ ਸੀਗਾ ਹਨਾ, ਦਿਲ ਜਿਹਾ ਟੁੱਟ ਗਿਆ ਸੀ।
ਹਾਂਜੀ।
ਪਰ ਤੁਹਾਨੂੰ ਹੁਣ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਕਿ ਅਸੀਂ ਫਿਰ ਤੋਂ ਵਲੋਗ ਪਾਉਣ ਲੱਗ ਗਏ ਹਾਂ।
ਹਾਂਜੀ।
ਸਮਾਨ ਕਾਫੀ ਨਹੀਂ ਹੋ ਗਿਆ ਅੱਜ।
ਹੋਰ ਇਦਾਂ ਹੀ ਹੁੰਦਾ ਜਦੋਂ ਪੇਕਿਆਂ ਦੇ ਜਾਈਦਾ।
ਲੈ ਵੀ ਦੋਸਤੋ ਹੁਣ ਚੱਲੇ। ਹਾਂਜੀ,
ਹਾਂਜੀ ਵੀ ਦੋਸਤ, ਹੁਣ ਅਸੀਂ ਪਹੁੰਚ ਗਏ ਅਨੂਪਗੜ੍ਹ। ਕਿਵੇਂ ਹੋ?
ਠੀਕ ਹੈ, ਬਸਤੇ ਬੁਸਤੇ ਜੇ ਚਕਾ ਰੱਖਿਆ ਆ, ਬੈਗ ਦਿਖਾਈ।
ਆਇਓ ਫਿਰ। ਅੱਜ ਮੈਨੂੰ ਅੱਜ ਮੈਨੂੰ ਬੜੀ ਖੁਸ਼ੀ ਹੈ, ਅੱਜ ਮੈਂ ਮੰਮੀ ਕੋਲ ਚੱਲੀ ਹਾਂ। ਓ ਰੱਬਾ, ਇੱਧਰ ਹੈਰੀ ਜੀ ਦਾ ਬੁਰਾ ਹਾਲ ਆ ਬਾਹਰ ਜਾ ਕੇ।
ਨਾ ਕਰਾਇਓ ਵੀਰੇ ਵਿਆਹ।
ਇੱਦਾਂ।
ਲਓ ਵੀ ਮਿੱਤਰੋ, ਹੁਣ ਅਸੀਂ ਫਾਈਨਲੀ ਆ ਗਏ ਆ ਬਾਈ ਕੋਲੇ। ਹੋਰ ਫਿਰ ਠੀਕ ਹੈ ਪਰੀ?
ਠੀਕ ਆ।
ਪਰੀ ਦੀ ਟੌਰ ਚੈੱਕ ਕਰੋ ਅੱਜ, ਬਲੈਕ ਸੂਟ। ਤੁਸੀਂ ਕਹਿੰਦੇ ਸੀ ਸੂਟ ਨਹੀਂ ਦਿਖਾਏ, ਨਿਊ ਸੂਟ ਵੇਖ ਲਓ। ਤੇ ਦੋਸਤੋ, ਅਸੀਂ ਘਰੇ ਜਾ ਕੇ ਸਾਰਿਆਂ ਦੇ ਨਾਮ ਲਵਾਂਗੇ ਜਿਨ੍ਹਾਂ ਨੇ ਇੰਨੀ ਜ਼ਿਆਦਾ ਸਪੋਰਟ ਕੀਤੀ ਹਨਾ, ਸਾਡਾ ਦਿਲ ਡਿੱਗਣ ਨਹੀਂ ਦਿੱਤਾ, ਕਹਿੰਦਾ ਮਤਲਬ।
ਹਾਂਜੀ ਹਾਂਜੀ, ਵੈਸੇ ਸਹੀ ਗੱਲ ਹੈ। ਵੈਸੇ ਅਸੀਂ ਵਲੋਗ ਨਾ ਬੰਦ ਕਰਦੇ ਸੀ, ਮਤਲਬ ਹੁਣ ਕੋਈ ਵਲੋਗ ਅਪਲੋਡ ਨਹੀਂ ਕਰਨੇ ਸੀਗੇ, ਤੇ ਫਿਰ ਬਹੁਤ ਜਾਣਿਆਂ ਦੇ ਮੈਸੇਜ ਤੇ ਕਮੈਂਟ ਆਏ ਵੀ ਵਲੋਗ ਪਾਓ ਪਾਓ, ਹੁਣ ਇਸ ਕਰਕੇ ਅਸੀਂ ਵਲੋਗ ਬਣਾ ਰਹੇ ਹਾਂ।
ਹਾਂ, ਤੇ ਦੋਸਤੋ, ਤੁਹਾਡੇ ਪਿਆਰ ਨਾਲ ਹੀ ਇਹ ਸਾਰਾ ਕੁਝ। ਸੱਚੀ ਤੁਸੀਂ ਫਿਰ ਤੋਂ ਸਾਨੂੰ ਉੱਠਣ ਦੀ ਹਿੰਮਤ ਦਿੱਤੀ। ਪਤਾ ਕੀ ਹੈ ਯਾਰ, ਜਦੋਂ ਆਪਾਂ ਸਾਰੇ ਅੱਛਾ ਕੰਟੈਂਟ ਬਣਾਉਂਦੇ ਆ, ਕੋਈ ਗਲਤ ਕੱਪੜਾ ਨਹੀਂ ਪਾਉਂਦੇ ਹਨਾ, ਪਰੀ ਦੇ ਕਦੇ ਗਲਤ ਕੱਪੜਾ ਨਹੀਂ ਪਾਉਂਦੇ ਜਾਂ ਵਧੀਆ ਸਲਵਾਰ ਸੂਟ 'ਚ ਹਨਾ ਬਣਾਉਂਦੀ ਹੈ ਵੀਡੀਓ, ਤਾਂ ਯਾਰ ਐਂ ਨਹੀਂ ਕਰਨਾ ਚਾਹੀਦਾ ਹਨਾ ਵੀ ਤੁਸੀਂ ਜੋ ਉਦੋਂ ਫਿਰ ਦੁੱਖ ਜਿਹਾ ਲੱਗਦਾ, ਵਧੀਆ ਕੰਟੈਂਟ ਬਣਾਉਣ ਦੇ ਬਾਵਜੂਦ ਵੀ ਇੱਕ ਅੱਧਾ ਬੰਦਾ ਕਹਿ ਜਾਂਦਾ। ਸਾਨੂੰ ਕਿਹਾ ਤਾਂ ਇੱਕ ਇੱਕ ਅੱਧੇ ਬੰਦੇ ਨਹੀਂ ਸੀ, ਬਟ ਲੱਗ ਜਾਂਦੀ ਗੱਲ ਦਿਲ ਤੇ, ਪਰ ਤੁਸੀਂ ਨਹੀਂ ਸਾਨੂੰ ਡਿੱਗਣ ਦਿੱਤਾ ਸੱਚੀ। ਚਲੋ ਜੀ, ਸ਼ੇਕ ਵੀ ਆ ਗਏ,
ਯੈਸ, ਅਸੀਂ ਅਨੂਪਗੜ੍ਹ ਆ ਕੇ ਬਦਾਮ ਸ਼ੇਕ ਤਾਂ ਪੀਣੇ।
ਚੈਸ ਕਰੋ। ਹੋਰ ਭਈਆ ਕੈਸੇ ਹੋ? ਠੀਕ ਹੋ? ਫਿਦਾ ਹੋ ਗਿਆ ਆਪਣੀ। ਠੀਕ ਹੈ, ਕਿਵੇਂ ਪਰੀ?
ਵਧੀਆ, ਅਸੀਂ ਹਰ ਵਾਰ ਕੁਛ ਖਾਣ ਨੂੰ ਇੱਥੇ ਹੀ ਲੈ ਕੇ ਜਾਂਦੇ ਇਹਨਾਂ ਕੋਲ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ, ਸਾਡੇ ਵਾਸਤੇ ਰੇਟ ਬੜਾ ਟਿਕਾ ਕੇ ਲਾਉਨੇ ਅਸੀਂ ਹੈਂ।
ਵੀਰੇ ਦਾ ਨੇਚਰ ਬਹੁਤ ਵਧੀਆ ਹੈਗਾ।
ਹਾਂ, ਬਹੁਤ ਘੈਂਟ ਦਿਲਦਾਰ ਬੰਦਾ ਯਾਰ। ਲੈ ਕੇ ਹਟੀ ਫਿਰ ਗੋਟੇ ਹੈਂ,
ਹੋਰ
ਇਹ ਪਰੀ ਦੇ ਫੇਵਰੇਟ ਆ ਗੋਟੇ।
ਯੈਸ,
ਅੱਜ ਮੇਰਾ ਪਰਸ ਆਪ ਹੀ ਸਾਂਭ ਰੱਖਿਆ।
ਗੋਟੇ ਖਾ ਲਓ ਜੀ, ਗਰਮ ਗਰਮ ਗੋਟੇ ਕਿਹਨੂੰ ਪਸੰਦ ਆ ਦੱਸੋ?
ਕਿਵੇਂ ਗਰਮ ਗਰਮ ਗੋਟੇ।
ਹਮ
ਤੇ ਪਰੀ ਬਾਕੀ ਸਭ ਦਾ ਧੰਨਵਾਦ ਕਰਦੇ ਹਾਂ ਯਾਰ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸੱਚੀ ਸਾਨੂੰ ਬਹੁਤ ਪਿਆਰ ਕਰਦੇ ਹੋ।
ਤੇ
ਅਸੀਂ ਮਤਲਬ ਇਦਾਂ ਪੱਕੀ ਸਕੀਮ ਬਣਾ ਲਈ ਸੀ ਕਿ ਅਸੀਂ ਹੁਣ YouTube ਤੇ ਕੰਮ ਕਰਨਾ ਛੱਡ ਦਾਂਗੇ, ਵਲੋਗ ਵਗੈਰਾ ਨਹੀਂ ਅਪਲੋਡ ਕਰਦੇ। ਤੇ ਬਹੁਤ ਜਾਣਿਆਂ ਦੇ ਮੈਸੇਜ ਕਮੈਂਟ ਆਏ ਰੋ ਰੋ ਕੇ, ਕਈ ਐਵੇਂ ਕਹਿੰਦੇ ਵੀ ਤੁਹਾਨੂੰ ਸਾਡੀ ਸਹੁੰ ਆ, ਅਸੀਂ ਵਲੋਗ ਅਪਲੋਡ ਕਰਨਾ। ਇਸ ਕਰਕੇ ਅੱਜ ਅਸੀਂ ਵਲੋਗ ਬਣਾਉਣ ਲੱਗ ਪਏ।
ਤੇ ਨਾਲੇ ਦੋਸਤੋ, ਤੁਸੀਂ ਸਾਨੂੰ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਕੀਤਾ ਯਾਰ, ਸੱਚੀ। ਮੈਨੂੰ ਐਂ ਲੱਗਦਾ ਜਿੱਥੇ ਤੁਸੀਂ ਸਾਡੇ ਨਾਲ ਖੜ ਸਕਦੇ ਹੋ, ਕੋਈ ਨਹੀਂ ਖੜ ਸਕਦਾ, ਸੱਚੀ ਯਾਰ। ਦਿਲ ਤੋਂ ਲਵ you. View check ਕਰੋ ਦੋਸਤੋ ਇੱਥੋਂ ਦੀਆਂ ਸਰਵਾਂ ਦਾ।
ਕੀ ਬਾਤ ਹੈ, ਕੀ ਬਾਤ ਹੈ। ਐਵੇਂ ਦਾ ਵਿਊ ਕਿਹਨੂੰ ਪਸੰਦ ਆ, ਦੱਸਿਓ ਜਰੂਰ ਦੋਸਤੋ। ਕੀ ਗੱਲ ਸੁਣਾਉਂਦੀ ਸੀ?
ਹਮ, ਉਹ ਜਿਹੜੀ ਬੇਰੀ ਨਹੀਂ ਸੀਗੀ, ਉਹ ਦਿਖੀ ਜਾਂਦੀ ਆ।
ਹਾਂ
ਇੱਕ ਮੈਂ ਸੀ, ਇੱਕ ਮੇਰੀ ਫਰੈਂਡ ਸੀਗੀ ਹੈ।
ਹਾਂ,
ਅਸੀਂ ਨਾ ਉੱਥੇ ਗੁਰਬੇਰੀ ਬੇਰ ਚੋਰੀ ਕਰਕੇ ਲੈ ਕੇ ਗਏ ਸੀ।
ਫੜੇ ਨਹੀਂ ਗਏ?
ਐ ਉਹ ਘਰ ਵਾਲੇ ਨਾ ਬੀਜੀ ਸੀਗੇ, ਵਿਆਹ ਵੀ ਸੀ ਉਹਨਾਂ ਦੇ।
ਅੱਛਾ, ਪੈਦਾਇਸ਼ੀ ਚੋਰ ਹੈ।
ਹਮ।
ਹੈਂ?
ਕੀ ਬੋਲੇ, ਚੋਰ ਬੋਲਦੇ ਆ?
ਹੋਰ ਕੀ, ਲੁੱਟ ਲਿਆ ਸਾਨੂੰ, ਪੱਠੇ ਗਏ ਅਸੀਂ।
ਹਮ।
ਓਏ ਤੂੰ ਬਕਵਾਸ ਮਾਰਨ ਲੱਗਿਆ ਯਾਰ।
ਲਓ ਜੀ, ਗੁਰੀ ਆ ਗਿਆ ਸਮਾਨ ਚੱਕਣ।
ਕੀ ਕਹਿੰਦਾ?
ਮੈਂ ਕਿਹਾ ਹੋਰ ਸੁਣਾ, ਠੀਕ ਆ?
ਹਮ।
ਹੋਰ ਸੁਣਾ, ਕੀ ਹਾਲ ਹੈ ਤੇਰੇ?
ਠੀਕ ਆ ਭਾਈ, ਵਧੀਆ।
ਮੰਮੀ ਹੋਣੀ ਬਾਜ਼ਾਰ ਗਏ ਆ?
ਵਧੀਆ, ਘਰ ਪਰਿਵਾਰ ਸਾਰੇ ਵਧੀਆ?
ਖੁਸ਼ਬੂ ਹੀ ਵਧੀਆ ਨਹੀਂ?
ਆ ਯਾਰ ਤੂੰ ਫਿਰ ਯਾਰ
ਆਹਾ
ਮੰਮੀ ਹੋਣੀ ਬਾਜ਼ਾਰ ਗਏ ਆ?
ਹੈ
ਮੰਮੀ ਹੋਣੀ ਮੇਰੇ ਨਾਲ ਤਾਂ ਫਿਰ ਇਹ ਘੱਟ ਵਾ।
ਭਾਈ, ਇਹ ਚ ਦੁਖਬੂ ਆਉਂਦੀ ਹੈ।
ਦੁਖਬੂ ਆਂਦੀ ਹੈ, ਮੇਰੇ ਚ ਖੁਸ਼ਬੂ ਆਂਦੀ ਹੈ। ਠੀਕ ਹੈ, ਲੈ
ਚਲੋ ਬਈ, ਚੱਕੋ ਬਈ।
ਵਾਹ,
ਮੈਂ ਕੀ ਕਹਿੰਦਾ ਤੈਨੂੰ, ਦੋ ਸਾਲ ਲੇਟ ਹੋ ਜਾ ਵਿਆਹ ਤੋਂ।
ਕਿਉਂ?
ਪਤਾ ਕੀ ਗੱਲ ਹੈ, ਮੇਰਾ ਹਾਲ ਦੇਖ ਲਾ, ਆਹ ਵੇਖ ਲਾ, ਇੱਕ ਆਹ ਵੇਖ ਲਾ।
ਐਵੇਂ ਤੂੰ ਬੈਗ ਚੱਕ।
ਸਾਲ ਬਾਅਦ ਭਾਜੀ।
ਪੱਕਾ ਡਨ ਹੈ।
ਹੋਰ
ਠੀਕ ਹੈ ਜੀ। ਹੋਰ ਡੈਡੀ? ਉਹਨਾਂ ਨੇ ਦੱਸਿਆ ਨੀ, ਉਹਨਾਂ ਨੇ ਬਾਅਦ ਚੋਂ ਕਿਹਾ ਸੀ ਆਵਾਂਗੇ। ਹੋਰ ਸਤਿ ਸ਼੍ਰੀ ਅਕਾਲ ਡੈਡੀ।
ਉਹ ਤਾਂ ਹੁਣੇ ਗਏ। ਸਤਿ ਸ੍ਰੀ ਅਕਾਲ, ਮਹਾਰਾਜ ਭਲਾ ਕਰੇ, ਵੱਡੀ ਵੱਡੀ ਉਮਰ ਹੋਵੇ।
ਹਾਂਜੀ, ਹੋਰ ਠੀਕ ਹੋ ਡੈਡੀ?
ਆਓ, ਮੈਂ ਕਹਿੰਦਾ ਬੱਲੇ ਬੱਲੇ।
ਚਲੋ ਵਧੀਆ। ਲੈ ਵੀ ਸਰੋਂ ਪਹਿਲਾਂ ਤਾਂ ਦੇਖੋ ਤੁਸੀਂ ਬਾਹਲੀ ਘੈਂਟ, ਉਦੋਂ ਬਾਅਦ ਤੁਸੀਂ ਬੰਦੇ ਵੇਖੋ, ਬੰਦੇ ਆ ਗਏ। ਟੈਂ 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 ਕਿਉਂ ਟੈਂ ਟੈਂ।
ਐਕਸ਼ਨ ਕੇ ਮਾਰਦੇ।
ਚੈੱਕ ਕਰੋ ਤੁਸੀਂ।
ਹਾਈ ਬਲਾ,
ਮੰਮੀ ਹੋਣੀ ਹੁਣ ਆਏ, ਬਾਜ਼ਾਰ ਗਏ ਸੀ।
ਚੱਕ
ਆ ਬਿੱਲਾ ਜਿਹਾ ਕੌਣ ਆ?
ਬਸ ਅੱਜ ਨਹੀਂ ਰੋਣਾ।
ਇਹ ਨਹੀਂ ਬੰਦੇ।
ਹੋਰ ਅੰਮੀ ਠੀਕ ਹੋ?
ਕੈਸੇ ਹੋ ਪਾਜੀ, ਕੈਸੇ?
ਉਹ ਠੀਕ ਹੈ, ਠੀਕ ਹੈ, ਤੇਰੇ ਸੁਣਾ।
ਕਿਵੇਂ ਆ?
ਹਾਏ ਹਾਏ, ਬੜੀਆਂ ਮਹਿਕਾਂ ਮਾਰਦੇ ਹੋ ਭਾਜੀ ਹੈਂ।
ਯਾਰ ਮੈਨੂੰ ਸਾਰੇ ਕਹਿ ਰਹੇ ਆ ਯਾਰ। ਹੈ
ਠੀਕ ਆ? ਘਰੇ ਹੈ ਨਹੀਂ ਸੀਗੀ ਤਾਂ।
ਲੈ ਆਪਾਂ ਵੀ ਰਿਕਾਰਡਿੰਗ ਪਾ ਲਈ ਅੱਜ ਥੋੜਾ ਜਿਹਾ।
ਤੈਨੂੰ ਹੋਰ ਗੁਰੀ ਲੈ ਆਇਆ ਸੀ।
ਭਾਈ ਸਾਡੇ ਵੀ ਨਾ ਸੁੰਨਾ ਸੁੰਨਾ ਲੱਗਿਆ।
ਹਾਂ, ਹੁੰਦਾ ਹੀ ਆ ਫਿਰ ਤਾਂ। ਮੈਂ ਕਿਹਾ ਅੱਜ ਤੁਸੀਂ ਹੈ ਨਹੀਂ ਸੀ ਘਰੇ।
ਭਾਜੀ ਫੜੋ ਫੋਨ, ਫੜ ਲਓ।
ਅਸੀਂ ਬਾਜ਼ਾਰ ਗਏ ਸੀ ਫਿਰ ਭਾਈ, ਮੈਂ ਰਾਹ 'ਚ ਹੀ ਰਿਕਸ਼ਾ ਤਾਂ
ਲਓ ਜੀ,
ਇਹ ਬਿੱਲੂ ਜਿਹਾ ਕੌਣ ਆ?
ਮਿਲ ਗਿਆ।
ਇਹ ਬਿੱਲੂ ਜਿਹਾ ਵੀ ਘੈਂਟ ਬੰਦਾ। ਤੇਜੀ ਇਧਰ ਆਡੀਅੰਸ ਨਾਲ ਚੇਸ ਕਰੀਏ, ਲਿਆ ਫੋਨ ਇਹ
ਇਹ ਲਾਡੋ ਰਾਣੀ।
ਚੇਸ।
ਆਡੀਅੰਸ ਨਾਲ।
ਆਹੋ
ਤਬੀਅਤ ਖਰਾਬ ਆ?
ਯਾਰ ਹੋਰ ਗੱਲਾਂ ਦੀਆਂ ਗੱਲਾਂ, ਪਰ ਆਹ ਚੀਜ਼ ਟੈਸ਼ਨ ਮੈਸ਼ਨ ਬਣ ਗਈ ਯਾਰ।
ਭਾਜੀ, ਵੈਸੇ ਭਾਈ ਬੜਾ ਤਕੜਾ ਸਸਪੈਂਸ ਪਿਆ ਖੜਾ, ਤੁਸੀਂ ਵਲੌਗ ਨਹੀਂ ਬਣਾ ਰਹੇ ਹੋ।
ਵਲੌਗ ਯਾਰ ਬਸ ਤੁਹਾਨੂੰ ਮੈਂ ਕੀ ਦੱਸਾਂ ਨਾ, ਮੰਮੀ ਰੋਇਆ ਨਾ ਕਰੋ।
ਉਹ ਹੁਣ ਸਾਲ ਹੋਣ ਵਾਲਾ ਹੋ ਗਿਆ ਮੰਮੀ ਦੇ ਤਾਂ ਵੀ, ਹੁਣ ਤਾਂ ਭੁੱਲ ਜਾ
ਹਾਂ,
ਤੇ ਆਪਣੀ ਡਾਕੂ ਲੱਗਦੀ ਹੈ ਤੂੰ,
ਮੈਨੂੰ।
<laughs> ਡਾਕੂ ਲੱਗਦੀ ਹੈ।
ਬੜੀ ਡਾਕੂ ਲੱਗਦੀ ਹੈ।
ਕੀ ਬਣ ਗਈ ਨਾ ਨਾ ਇਹ ਤਾਂ ਖੁਸ਼ੀ ਨਾਲ ਰੋਨੀ ਆ ਮੈਂ ਮੋਟੀ।
ਹੂੰ।
ਖੁਸ਼ੀ ਕੇ ਆਂਸੂ।
ਇਹ ਤਾਂ ਕੋਈ
ਸਾਰਿਆਂ ਨਾਲ ਮਿਲ ਕੇ ਕਿੰਨਾ ਵਧੀਆ ਲੱਗਦਾ ਹਨਾ।
ਹੋਰ ਕੀ ਹੈ।
ਉੱਥੇ ਮੰਮੀ ਡੈਡੀ ਵੀ ਨਹੀਂ ਹੁੰਦੇ ਹਨਾ, ਤਾਂ ਥੋੜਾ ਜਿਹਾ ਫੀਲ ਜਿਹਾ ਹੁੰਦਾ।
ਹੂੰ, ਸਹੀ।
ਤੇ ਦੇਖੋ ਸੋਹਣਿਓ ਵਿਊ ਯਾਰ, ਸੱਚੀ ਤੁਸੀਂ ਦੱਸਿਓ ਦਿਲ ਤੋਂ ਵੀ ਵਿਊ ਕਿੱਦਾਂ ਲੱਗਿਆ ਤੇ ਤੁਹਾਡਾ ਭਰਾ ਵੀ ਕਿੱਦਾਂ ਲੱਗਿਆ, ਇਹ ਜ਼ਰੂਰ ਦੱਸਿਓ।
ਨਾ ਨਾ ਮਤਲਬ
ਸਾਰੇ ਪੁੱਛ ਰਹੇ ਆ ਹਨਾ, ਤੇਜੀ ਵੀ ਪੁੱਛ ਰਿਹਾ ਸੀ ਵਲੌਗ ਕਿਉਂ ਨਹੀਂ ਪਾਇਆ, ਕਿਉਂ ਨਹੀਂ ਪਾਇਆ। ਚਲੋ ਹੋ ਹੀ ਜਾਂਦਾ।
ਮੇਰੇ ਕੋਲੇ ਬੈਠਾ।
ਸਪੈਸ਼ਲੀ ਕਮੈਂਟ ਮਾਰਿਆ ਸੀ ਪਰੀ ਨੇ ਵੀ ਮੰਮੀ ਸਾਗ ਬਣਨਾ ਚਾਹੀਦਾ। ਕੀ ਬਾਤ ਹੈ।
ਸਾਗ ਬਣ ਵੀ ਗਿਆ ਫਿਰ।
ਮੰਮੀ ਦੇ ਹੱਥ ਦਾ ਸਾਗ, ਮੈਂ ਕਹਿੰਦੀ ਜੰਨਤ ਦੇ ਸ਼ੇਰ ਹੋ ਜੂਗੀ, ਸੌਂ ਲੱਗੇ।
ਹੂੰ ਸ਼ੇਰ ਨਹੀਂ, ਸ਼ੇਰ ਸੈਰ ਹੋ ਜੂਗੀ।
ਸੈਰ ਤਾਂ
ਓਏ ਸਾਰਾ ਦਿਨ ਸ਼ੇਰ ਕਰ ਕਰਕੇ ਮੈਨੂੰ ਸ਼ੇਰ।
ਕੁਰਸੀ ਲਿਆ ਦੇ ਭਾਜੀ ਨੂੰ ਪੁੱਤ।
ਬਸ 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 ਮੰਮੀ, ਮੈਂ ਤੁਹਾਡੇ ਕੋਲ ਹੀ ਬੈਠੂੰਗਾ।
ਨਹੀਂ ਪੁੱਤ, ਕੁਰਸੀ ਲਿਆ ਦੇ
ਦੇਖੋ ਜੀ, ਮੈਂ ਤੁਹਾਡੇ ਕੋਲ ਹੀ ਬੈਠੂੰਗਾ, ਇੱਥੇ ਹੀ ਸਕੂਨ ਹੈ
ਪੁੱਤ। ਜਿਹੜਾ ਆ ਪਹਿਲਾਂ ਵੀ ਸਾਗ ਨੂੰ ਬਹੁਤ ਸਵਾਦ ਬਣਦਾ ਪੁੱਤ।
ਇਹਦੇ 'ਚ।
ਹਾਂਜੀ, ਸਾਗ ਪੁੱਤ ਇਹ ਚ ਹੀ ਸਵਾਦ ਬਣਦਾ,
ਠੀਕ ਹੈ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ ਡੈਡੀ ਜੀ।
ਤਾਂ ਹੀ ਤੇ।
ਇਹ ਤਾਂ ਨਾ ਪੱਠਿਆਂ ਦਾ ਤਾਂ ਸੀਨ ਹੀ ਬੜਾ ਤਕੜਾ ਆ ਰਿਹਾ।
ਮੈਂ ਤਾਂ ਸਾਗ ਦਾ, ਹਾਂ, ਸਾਗ ਦਾ ਵੀ ਸ਼ੌਕੀਨ ਆ, ਮੂਲੀਆਂ ਦਾ ਵੀ ਸ਼ੌਕੀਨ ਆ।
ਹੋਰ ਤੇ ਜੀ ਫਿਰ ਕੀ ਹਾਲ ਹੈ?
ਬਹੁਤ ਵਧੀਆ ਭਾਈ, ਤੁਸੀਂ ਆਏ ਨਾ ਇੱਕਦਮ ਸਿਰਾ ਮਾਹੌਲ ਬਣ ਗਿਆ ਕਹਿਣ ਦਾ ਮਤਲਬ।
ਠੀਕ ਹੈ, ਮੈਨੂੰ ਮਿਸ ਕੀਤਾ?
ਬਹੁਤ ਜ਼ਿਆਦਾ ਭਾਈ।
ਅੱਛਾ, ਮੈਂ ਵੀ ਤੈਨੂੰ ਬਹੁਤ ਜ਼ਿਆਦਾ ਕੀਤਾ ਯਾਰ ਸੱਚੀ।
ਹੋਰ ਐਂ ਹੁੰਦਾ ਵੈਸੇ ਨਾ। ਹੂੰ, ਕਿਉਂਕਿ ਭਾਜੀ ਮਤਲਬ ਪਰਿਵਾਰਾਂ ਨਾਲ ਰਿਸ਼ਤੇਦਾਰਾਂ ਨਾਲ ਹੀ ਹੁੰਦਾ ਨਾ ਸਾਰਾ ਕੁਝ।
ਹੂੰ ਸਹੀ ਗੱਲ ਹੈ ਵੀਰੇ।
ਅੱਜ ਕੱਲ ਬਹੁਤ ਘੱਟ ਵਰਤਦੇ ਆ, ਪਰ ਮੈਨੂੰ ਵਧੀਆ ਲੱਗਦਾ ਕਿ ਭਾਜੀ ਤੁਸੀਂ ਆਉਂਦੇ ਜਾਂਦੇ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੱਚੀ।
ਹਾਂ ਹਾਂ, ਮੈਂ ਤਾਂ ਇੱਕੋ ਇੱਕ ਹੀ ਹੈਗਾ ਭਰਾ। ਹੈਂ
ਤੰਗ ਤੁੰਗ ਤਾਂ ਨਹੀਂ ਕਰਦੀ ਪਰੀ? ਇਹ ਨਾ ਪੁੱਛਿਆ ਕਰੋ ਬਸ, ਇਹ ਗਲਤ ਗੱਲ।
ਨਾ ਬਸ ਰਹਿਣ ਦੇਣਾ ਸ਼ੇਰ ਦਰਦਾਂ ਨੂੰ।
ਜੇ ਕਹਾਂ ਤੇ ਨੂਨ ਨਾ ਮੁੱਕੀ। ਹਾਂ ਭਾਜੀ, ਸਾਡੀ ਕੁੜੀ ਤਾਂ ਗਊ ਆ, ਨਾਲੇ ਮੈਂ ਪਹਿਲਾਂ ਤੁਹਾਨੂੰ ਦੱਸਿਆ।
ਹੈਂ ਹਾਂਜੀ ਵੀਰੇ, ਤਾਂ ਹੀ ਤਾਂ ਮੈਨੂੰ ਤਾਂ ਹੀ ਤਾਂ ਮੈਨੂੰ ਅੱਗੋਂ ਗਊ ਬਣਾਤਾ।
ਸਿੰਘ ਨਿਕਲੇ।
ਹੈ ਤੇ ਜੀ ਆ ਤਾਂ ਯਾਰ ਬੜਾ ਸੋਹਣਾ ਬਣਾ ਲਿਆ ਯਾਰ ਤੂੰ
ਹੂੰ ਹਾਂ।
ਲਾਈਟਿੰਗ। ਹੋਰ ਯਾਰ ਪਰੀ ਹਨਾ, ਕਿੰਨਾ ਵਧੀਆ ਬੈੱਡ ਬੁੱਡ।
ਹੋਰ ਕੀ, ਤੇ ਜੀ ਦੇ ਕਮਰੇ 'ਚ ਜੀ ਲੱਗਿਆ ਪਿਆ।
ਸੱਚੀ ਯਾਰ ਬੜਾ ਜੀ ਜਿਹਾ ਲੱਗਿਆ ਪਿਆ ਤੇ ਨਾਲੇ ਨਾ ਯਾਰ ਮੈਨੂੰ ਜੀ ਕਰਦਾ ਮੈਂ ਹੁਣ ਸੌਂ ਜਾ, ਸੱਚੀ ਥੱਕੇ ਹੀ ਪਏ ਆ ਯਾਰ। ਲਓ ਵੀ ਦੋਸਤੋ, ਛੋਟਾ ਮੋਟਾ ਵਲੌਗ ਸੀ ਜਿਹੜਾ ਵੀ ਹਨਾ, ਮੈਂ ਤੁਹਾਡਾ ਜ਼ਿਆਦਾ ਤਾਂ ਤਾਂ ਹੀ ਬਣਾਇਆ ਸੀ ਵੀ ਤੁਹਾਡਾ ਮੈਂ ਧੰਨਵਾਦ ਕਰਨਾ ਚਾਹੁੰਦਾ ਸੀਗਾ ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਹਨਾ, ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਕਰਦੇ ਹੋ। ਕੋਈ ਗੱਲ ਨਹੀਂ ਦੋਸਤੋ, ਤੁਹਾਡੇ ਕਾਰਨ, ਤੁਹਾਡੇ ਇੰਨੇ ਪਿਆਰ ਕਾਰਨ ਵਲੌਗ ਆਉਣਗੇ ਕੰਟੀਨਿਊ, ਤਾੜ ਤਾੜ ਕਰਾ ਦੇਣੀ ਆਪਾਂ ਵਲੌਗਾਂ ਦੀ। ਤੇ ਦੋਸਤੋ ਫਿਰ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਜੀ ਐਂਡ। ਜਿਹੜੇ ਜਣੇ ਚੈਨਲ ਤੇ ਨਵੇਂ ਨੇ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ ਤੇ ਧੰਨਵਾਦ ਜੀ।